ਆ ਕੇ ਹਰੀ ਸਿੰਘ ਜਰਨੈਲ ਨੇ ਜਿਸ ਦਮ ਦਿੱਤਾ ਹੱਲਾ ਕਰਵਾ, ਉਧਰ ਮੁਗਲ ਪਠਾਣਾ ਆਣ ਕੇ ਆਣ ਕੇ ਆਣ ਕੇ ਲਏ ਰਣ ਵਿੱਚ ਪੈਰ ਜਮਾ।
ਨਿਧਾਨ ਸਿੰਘ ਤੇ ਅਮਰ ਸਿੰਘ ਸੂਰਮੇ ਜੁਟੇ ਚੌਂ ਤਰਫਾਂ ਤੋਂ ਆ, ਲੋਹੇ ਉੱਤੇ ਲੋਹਾ ਖੜਕਦਾ ਖੜਕਦਾ ਖੜਕਦਾ, ਰਹੇ ਤੀਰ ਤੇ ਚੱਕਰ ਚਲਾ।
ਜਦੋਂ ਚੱਲਦੇ ਵਾਰ ਜਵਾਨ ਦੇ ਹੁੰਦੇ ਪੂਰਾਂ ਦੇ ਪੂਰ ਤਬਾਹ, ਉੱਥੇ ਜੰਗ ਮਚਿਆ ਘਮਸਾਨ ਦਾ ਘਮਸਾਨ ਦਾ ਘਮਸਾਨ ਦਾ, ਦਿੱਤੀ ਸਭ ਦੀ ਹੋਸ਼ ਭੁਲਾ।
ਲੜਦਾ ਹਰੀ ਸਿੰਘ ਜਰਨੈਲ ਸੀ, ਸੰਮੀ ਖਾਂ ਕੋ ਪੁੱਜਿਆ ਜਾ। ਸੰਮੀ ਖਾਂ ਨੂੰ ਕਿਹਾ ਸੀ ਵੰਗਾਰ ਕੇ ਵੰਗਾਰ ਕੇ ਵੰਗਾਰ ਕੇ, ਮੇਰੇ ਨਾਲ ਤੂੰ ਹੱਥ ਵਟਾ।
ਓ ਆਪਾਂ ਆਪੋ ਵਿੱਚ ਦੀ ਨਜਿੱਠੀਏ, ਨਾ ਬੇਗਾਨੇ ਪੁੱਤ ਮਰਵਾ। ਪਹਿਲਾਂ ਵਾਰ ਤੂੰ ਕਰ ਦਿਲ ਖੋਲ ਕੇ ਖੋਲ ਕੇ ਖੋਲ ਕੇ, ਸਾਰਾ ਜ਼ੋਰ ਤੂੰ ਆਪਣਾ ਲਾ।
ਰੋ ਸੰਮੀ ਖਾਂ ਨੂੰ ਚੜ ਗਿਆ, ਦਿੱਤਾ ਨਲੂਏ ਤੇ ਵਾਰ ਚਲਾ। ਕਰੀ ਚੁਸਤ ਚਲਾਕੀ ਸ਼ੇਰਨੀ ਸ਼ੇਰਨੀ ਸ਼ੇਰਨੀ, ਦਿੱਤੀ ਢਾਲ ਸੀ ਅੱਗੇ ਡਾ।
ਓ ਤਿੰਨ ਵਾਰ ਕੀਤੇ ਸੀ ਪਹਿਲਾਂ ਖਾਨ ਨੀ, ਲਏ ਤਿੰਨੇ ਹੀ ਵਾਰ ਬਚਾ। ਹੁਣ ਵਾਰੀ ਆਈ ਸਿੰਘ ਸਾਹਿਬ ਦੀ, ਸਾਹਿਬ ਦੀ, ਸਾਹਿਬ ਦੀ, ਸਿੰਘ ਸਤ ਕਰਤਾਰ ਧਿਆ।
ਮਾਰੀ ਮੋਢੇ ਤੋਂ ਤੇਗ ਜਵਾਨ ਨੀ, 6 ਇੰਚ ਤਸੀ ਵਿੱਚ ਜਾ। ਸੰਮੀ ਖਾਂ ਡਿੱਗਾ ਜਾ ਘੋੜਿਓ ਘੋੜਿਓ ਘੋੜਿਓ, ਪੈਰਾਂ ਵਿੱਚ ਸ਼ੇਰ ਦੇ ਜਾ।
ਪਿਆ ਜ਼ਖਮੀ ਵੇਖ ਜਰਨੈਲ ਨੂੰ ਹੋ, ਪਿਆ ਜ਼ਖਮੀ ਵੇਖ ਜਰਨੈਲ ਨੂੰ, ਗਏ ਨੱਸ ਖੈਬਰ ਦੇ ਦਾ। ਬ੍ਰਹਮ
ਬ੍ਰਹਮਪੁਰੀ ਕਹੇ ਨਾ ਬਚਣਗੇ ਬਚਣਗੇ ਬਚਣਗੇ, ਪੰਜਾਂ ਸਿੰਘਾਂ ਦੇ ਨਾਲ ਪਾ।
ਬਚਣਗੇ ਪੰਜਾਂ ਸਿੰਘਾਂ
ਪੰਜਾਂ ਸਿੰਘਾਂ ਦੇ ਨਾਲ ਪਾ, ਪੰਜਾਂ ਸਿੰਘਾਂ ਦੇ ਨਾਲ ਪਾ।
ਮਰਦ ਨੇ ਆਖਿਆ, ਖਾਨਾ ਚੱਲਿਆ ਕਿੱਥੇ ਆ? ਉਹ ਤਿੰਨ ਕੀਤੇ, ਇੱਕ ਦੀ ਤੇ ਉਡੀਕ ਰੱਖ ਦੋ। ਰਕਾਬਾਂ ਤੇ ਭਾਰ ਪਾ ਕੇ ਘੋੜੇ ਦੇ ਕਾਜਿਆਂ ਨੂੰ ਖਿੱਚ ਕੇ ਕਲਗੀਧਰ ਪਿਤਾ ਮਹਾਰਾਜ ਨੂੰ ਹਾਜ਼ਰ ਨਾਜ਼ਰ ਪ੍ਰਤੱਖ ਮੰਨ ਕੇ ਮਰਦ ਨੇ ਸੱਜੇ ਮੋਢੇ ਤੋਂ ਵਾਰ ਕੀਤਾ ਹੈ। ਯਰੀਬ ਨੂੰ ਚੀਰਦੀ ਹੋਈ ਤਲਵਾਰ 6 ਇੰਚ ਸੰਮੀ ਖਾਂ ਦੀ ਛਾਤੀ ਵਿੱਚ ਧਸ ਗਈ। ਮਰਦ ਘੋੜੇ ਤੇ ਬੈਠਾ ਹੈ। ਘੋੜੇ ਤੋਂ ਬੈਠਿਆ ਹੋਇਆ ਮਰਦ ਸਰਦਾਰ ਹਰੀ ਸਿੰਘ ਨਲੂਏ ਨੇ ਯੋਕਾ ਮਾਰਿਆ। ਜਦੋਂ ਯੋਕਾ ਮਾਰਿਆ, ਤਲਵਾਰ ਕੱਢੀ ਹੈ ਤੇ ਸੰਮੀ ਖਾਂ ਆਪਣੇ ਘੋੜੇ ਤੋਂ ਮਰਦ ਸਰਦਾਰ ਹਰੀ ਸਿੰਘ ਨਲੂਏ ਦੇ ਪੈਰਾਂ ਵਿੱਚ ਆਣ ਡਿੱਗਾ। ਮਰਦ ਥੱਲੇ ਉਤਰਿਆ। ਖਾਲਸਾ ਡਿੱਗਿਆ ਢੱਠਿਆਂ ਤੇ ਵਾਰ ਨਹੀਂ ਕਰਦਾ। ਥੱਲੇ ਉਤਰਿਆ, ਥੱਲੇ ਉਤਰ ਕੇ ਤਲਵਾਰ ਹੱਥ ਦੇ ਅੰਦਰ ਤੇ ਮਰਦ ਨੇ ਆਪਣਾ ਖੱਬਾ ਪੈਰ ਸੰਮੀ ਖਾਂ ਦੀ ਛਾਤੀ ਦੇ ਵਿੱਚ ਰੱਖਿਆ, ਹਲਕਾ ਜਿਹਾ ਦੱਬਿਆ, ਜ਼ਖਮ ਦੇ ਵਿੱਚੋਂ ਖੂਨ ਦਾ ਫੁਹਾਰਾ ਚੱਲਿਆ। ਉਹ ਫੁਹਾਰਾ ਮਰਦ ਦੇ ਮੁਖੜੇ ਤੇ ਦਮਾਲੇ ਤੇ ਪਿਆ, ਉਹ ਪ੍ਰਤੀਤ ਹੋ ਰਿਹਾ ਸੀ ਜਿਵੇਂ ਕਿਸੇ ਨੇ ਕੇਸਰ ਦਾ ਛਿੜਕਾਅ ਕੀਤਾ ਹੋਵੇ। ਇਤਿਹਾਸ ਕਹਿੰਦਾ ਜੇ ਤਲਵਾਰ ਹੱਥ ਦੇ ਅੰਦਰ ਹੈ, ਵਿਰਾਟ ਦਾ ਰੂਪ ਹੈ, ਚਿਹਰਾ ਦਗਦਗ ਕਰ ਰਿਹਾ ਹੈ ਮਰਦ ਸਰਦਾਰ ਹਰੀ ਸਿੰਘ ਨਲੂਏ ਦਾ। ਤੇ ਸੰਮੀ ਖਾਨ ਨੇ ਹੱਥ ਜੋੜ ਕੇ ਆਖਿਆ, ਜਿੱਥੋਂ ਤੱਕ ਮੈਂ ਜਾਣਦਾ ਖਾਲਸਾ ਡਿੱਗਿਆ ਢੱਠਿਆਂ ਤੇ ਵਾਰ ਨਹੀਂ ਕਰਦਾ। ਮਰਦ ਸਰਦਾਰ ਹਰੀ ਸਿੰਘ ਨੇ ਆਖਿਆ, ਵਾਹ, ਕਿਸੇ ਉਸਤਾਦ ਦਾ ਝੰਡਿਆ ਹੈ, ਖਾਲਸਾ ਵਾਕਿਆ ਹੀ ਡਿੱਗਿਆ ਢੱਠਿਆਂ ਤੇ ਵਾਰ ਨਹੀਂ ਕਰਦਾ, ਜਾਂ ਤੇਰੀ ਜਾਨ ਬਖਸ਼ਤੀ। ਇਤਿਹਾਸ ਕਹਿੰਦਾ ਹੈ ਇਧਰੋਂ ਮਰਦ ਨੇ ਵਾਰ ਨਹੀਂ ਕੀਤਾ ਤੇ ਪਿੱਛੋਂ ਗਦਾਰੀ ਕਰਨ ਲੱਗਾ, ਉੱਠ ਕੇ ਫੇਰ ਵਾਰ ਕਰਨ ਲੱਗਾ ਤੇ ਜੁਰਤ ਨਾ ਪਈ, ਦੜਮ ਕਰਕੇ ਥੱਲੇ ਡਿੱਗ ਪਿਆ ਤੇ ਤੜਫ ਤੜਫ ਕੇ ਯੋਧੇ ਨੇ ਜਾਨ ਦੇ। ਹੋਇਆ ਹੋਵੇ ਮਰਦ ਸਰਦਾਰ ਹਰੀ ਸਿੰਘ ਨਲੂਏ ਦਾ ਵਾਰ ਤੇ ਅਗਲਾ ਜਰਨੈਲ ਬਾਜੇ ਕਿਵੇਂ ਹੋ ਸਕਦਾ ਹੈ? ਤੜਫ ਕੇ ਯੋਧੇ ਨੇ ਆਪਣੀ ਕੌਮ ਦੀ ਬਾਬਤ ਜਾਨ ਦੇ ਦਿੱਤੀ। ਇਤਿਹਾਸ ਕਹਿੰਦਾ ਕਿ ਨਿਧਾਨ ਸਿੰਘ ਪੰਜ ਹੱਥਾ ਬਹੁਤ ਜ਼ਹਿਰੀਲਾ ਸੀ। ਉਹ ਭੱਜ ਉੱਠੇ, ਕਈਆਂ ਨੇ ਖੈਂਬਰ ਦਰਾਂ ਦੇ ਅੰਦਰ ਛਾਲਾਂ ਮਾਰ ਕੇ ਆਪਣੀਆਂ ਜਾਨਾਂ ਬਚਾਈਆਂ, ਕੁਝ ਦੌੜ ਉੱਠੇ। ਜਦੋਂ ਜਰਨੈਲ ਹੀ ਮਾਰਿਆ ਗਿਆ ਫਿਰ ਫੌਜਾਂ ਨੇ ਤੇ ਦੌੜਨਾ ਹੀ ਸੀ। ਤੇ ਇਤਿਹਾਸ ਕਹਿੰਦਾ ਨਿਧਾਨ ਸਿੰਘ ਪੰਜ ਹੱਥਾ ਮਗਰ ਜਾ ਜਾ ਕੇ ਅਗਲਬਾਂਡੀ ਹੋ ਕੇ ਕਹਿੰਦਾ, ਆਓ ਉਹ ਸਾਡਾ ਕੇਸਰੀ ਨਿਸ਼ਾਨ ਲਾਉਣ ਵਾਸਤੇ ਆਏ ਸੀ, ਅਸੀਂ ਤੁਹਾਡੇ ਸਿਰ ਨਾ ਲਾਹ ਦਈਏ, ਤੁਹਾਡੀਆਂ ਅੱਖਾਂ ਨਾ ਕੱਢ ਲਈਏ, ਅਸੀਂ ਕਲਗੀਧਰ ਸੱਚੇ ਪਿਤਾ ਮਹਾਰਾਜ ਦੇ ਪੁੱਤ ਆਂ, ਅਸੀਂ ਤਨਖਾਹਾਂ ਵਾਸਤੇ ਨਹੀਂ ਲੜਦੇ, ਅਸੀਂ ਆਪਣੇ ਦੇਸ਼ ਵਾਸਤੇ, ਆਪਣੇ ਗੁਰੂ ਵਾਸਤੇ ਲੜਦੇ ਹਾਂ। ਗੱਜ ਕੇ ਆਖੋ ਸਤਨਾਮ ਵਾਹਿਗੁਰੂ। ਇਤਿਹਾਸ ਦੀ ਕੜੀ ਕਹਿੰਦੀ ਹੈ ਜਦੋਂ ਨਿਧਾਨ ਸਿੰਘ ਪੰਜ ਹੱਥਾ ਗਿਆ ਤੇ ਮਗਰੇ ਅਮਰ ਸਿੰਘ ਮਜੀਠੀਆ ਗਿਆ। ਉਹਨੇ ਆਖਿਆ ਨੂੰ ਵਾਪਸ ਮੋੜ, ਇਹਨੇ ਵਾਪਸ ਨਹੀਂ ਮੁੜਨਾ, ਇਹਨੇ ਅਫਗਾਨ ਵੀ ਮੰਨਣ ਨੂੰ ਫਿਰਨਾ। ਐਡਾ ਜਰਨੈਲ ਸੀ ਨਿਧਾਨ ਸਿੰਘ ਪੰਜ ਹੱਥਾ। ਜਦੋਂ ਉਹ ਵੀ ਗਿਆ ਤੇ ਵਾਪਸ ਨਾ ਪਰਤਿਆ ਤੇ ਮਰਦੇ ਮਗਰੇ ਸਰਦਾਰ ਹਰੀ ਸਿੰਘ ਨਲੂਆ। ਉਹ ਕਹਿੰਦਾ, ਉਹ ਸਾਡੇ ਦੇਸ਼ ਵਿੱਚੋਂ ਧੀਆਂ ਭੈਣਾਂ ਦੀ ਇੱਜ਼ਤ ਨੂੰ ਲੁੱਟ ਕੇ ਖੜਨ ਵਾਲੇ ਆਓ, ਅੱਜ ਮਰਦਾਂ ਨਾਲ ਤੁਹਾਡਾ ਪਿੜ ਪਿਆ, ਦੋ ਦੋ ਹੱਥ ਕਰਕੇ ਵੇਖੋ। ਸੁਰਕਰਮ ਦੀਆਂ ਪਹਾੜੀਆਂ ਦੇ ਵਿਚਕਾਰ ਲੁਕੇ ਦੋ ਪਠਾਣਾਂ ਨੇ ਮਰਦ ਸਰਦਾਰ ਹਰੀ ਸਿੰਘ ਨਲੂਏ ਉੱਪਰ ਵਾਰ ਖੋਲ ਦਿੱਤਾ ਹੈ। ਦੋ ਵਾਰ ਸਰਦਾਰ ਦੇ ਲੱਗੇ, ਘੋੜੇ ਦੇ ਉੱਪਰ ਚੜ੍ਹਿਆ ਹੈ। ਯਾਦ ਰੱਖਿਓ, ਆਲਾ ਕਿਸਮ ਦਾ ਘੋੜਾ, ਮੇਰੇ ਕੋਲ ਸਮਾਂ ਨਹੀਂ ਮੈਂ ਇਹਦਾ ਖੁਲਾਸਾ ਕਰ ਸਕਾਂ, ਕਿਧਰੇ ਸਬੱਬ ਬਣੇ ਉਹਦੀਆਂ ਕਿਸਮਾਂ ਤੁਹਾਡੀ ਖਿਦਮਤ ਦੇ ਅੰਦਰ ਰੱਖ ਕੇ ਜਾਵਾਂਗਾ। ਇਹ ਉਹੀ ਘੋੜਾ ਹੈ ਜੋ ਕਲਗੀਧਰ ਪਾਤਸ਼ਾਹ ਮਹਾਰਾਜ ਹਜ਼ੂਰ ਅਨਵਰ ਨੂੰ ਨੀਲਾ ਭੇਟ ਕੀਤਾ ਗਿਆ ਸੀ ਨਾ ਸੰਗਤ ਜੀ, ਨੀਲਾ ਜਿਹੜਾ ਮਰਦ ਕਪੂਰੇ ਨੇ ਕੀਤਾ ਸੀ, ਉਸ ਨੀਲੇ ਦੀ ਇਹ ਜਿਹੜੀ ਵੰਸ਼ ਹੈ ਉਹ ਅੱਗੇ ਤੁਰਦੀ ਹੈ, ਜਿਹੜਾ ਦਿਲ ਬਾਗ ਤੇ ਗੁੱਲ ਪਾਕ ਉਹੀ ਹੀ ਹੈ। ਪਰ ਇਹਦਾ ਖੁਲਾਸਾ ਖੁੱਲ੍ਹ ਕੇ ਨਹੀਂ ਕਰ ਸਕਦਾ, ਸਮਾਂ ਜ਼ਿਆਦਾ ਲੱਗੇਗਾ। ਸਤਿਗੁਰੂ ਕਿਰਪਾ ਕਰੇ, ਕਿਧਰੇ ਸਬੱਬ ਬਣਿਆ ਤੁਹਾਡੀ ਖਿਦਮਤ ਵਿੱਚ ਰੱਖਾਂ। ਇਤਿਹਾਸ ਕਹਿੰਦਾ ਹੈ ਮਰਦ ਆਪਣੇ ਫਰਿਸ਼ਤੇ ਤੇ ਅਸਵਾਰ ਹੈ, ਜ਼ਖਮੀ ਜਰਨੈਲ ਤ੍ਰਿਪ ਤ੍ਰਿਪ ਕਰਕੇ ਖੂਨ ਦੀਆਂ ਬੂੰਦਾਂ ਵਹਿ ਰਹੀਆਂ। ਮਰਦ ਨੇ ਫਿਰ ਘੁੱਟ ਕੇ ਜਿਹੜਾ ਚਾਦਰ ਸੀ ਨਾ ਮੋਢੇ ਤੇ, ਉਹਦੇ ਨਾਲ ਕਮਰ ਕੱਸਾ ਕੀਤਾ ਤੇ ਕਮਰ ਕੱਸਾ ਕਰਕੇ ਆਪਣੇ ਫਰਿਸ਼ਤੇ ਦੇ ਧੌਣ ਦੇ ਉੱਪਰ ਲੰਮਿਆ ਪੈ ਕੇ ਕੰਨ ਵਿੱਚ ਆਵਾਜ਼ ਮਾਰੀ, ਕਹਿੰਦਾ ਓਏ ਤੂੰ ਰਣਾਂ ਦਾ ਜੇਤੂ, ਜਿਨ੍ਹਾਂ ਦੇ ਸਿਰ ਤੇ ਮੈਂ ਸੁਰਕਰਮ ਦੀਆਂ ਪਹਾੜੀਆਂ ਤੱਕ ਤੁਹਾਡਾ ਰਾਜ ਕਾਇਮ ਕੀਤਾ, ਸੁਰਕਰਮ ਦੀਆਂ ਪਹਾੜੀਆਂ ਤੱਕ ਬਾਹੂਬਲ ਦੇ ਨਾਲ, ਤੇ ਮਰਦ ਅੱਜ ਤੇਰਾ ਜਰਨੈਲ ਜ਼ਖਮੀ ਹੈ, ਆਪਣੇ ਜਰਨੈਲ ਨੂੰ ਕਿਲੇ ਦੇ ਅੰਦਰ ਖੜਨਾ ਤੇਰਾ ਧਰਮ ਹੈ, ਮੁੱਢਲਾ ਕਰਮ ਹੈ। ਔਰ ਫਰਿਸ਼ਤੇ ਨੇ ਗੱਲ ਮੰਨੀ, ਮਰਦ ਸਰਦਾਰ ਹਰੀ ਸਿੰਘ ਨਲੂਏ ਨੂੰ ਯਮਰਾਓ ਦੇ ਕਿਲੇ ਦੇ ਅੰਦਰ ਲਿਆਂਦਾ ਗਿਆ। ਜਥੇਦਾਰ ਮਹਾਂ ਸਿੰਘ ਨੂੰ ਪਤਾ ਲੱਗਾ, ਆਇਆ ਹੈ, ਘੋੜੇ ਤੋਂ ਉਤਾਰਿਆ, ਪਲੰਘਾ ਲਾਇਆ, ਪਲੰਘੇ ਤੇ ਬਿਠਾ ਦਿੱਤਾ। ਮਰਦ ਸਰਦਾਰ ਹਰੀ ਸਿੰਘ ਨਲੂਏ ਨੇ ਆਖਰੀ ਸਿੱਖਿਆ ਦਿੱਤੀ, ਕਹਿਣ ਲੱਗਾ ਮਹਾਂਸਿਆਂ ਆਪਣੇ ਸਾਰੇ ਨਾਮਵਰ ਜਰਨੈਲਾਂ ਨੂੰ ਸੱਦ, ਹੁਣ ਸਦਾ ਦੀ ਨੀਂਦ ਅੱਜ ਨਲੂਏ ਨੇ ਸੌਂ ਜਾਣਾ ਹੈ, ਪਰ ਮੇਰੀ ਇੱਕ ਬੇਨਤੀ ਹੈ, ਇੱਕ ਨਿਸ਼ਾਨ ਦੇ ਥੱਲੇ ਰਿਹਾ ਔਰ ਸਰਦਾਰ ਹਰੀ ਸਿੰਘ ਨਲੂਏ ਦੇ ਵਫਾਦਾਰ ਰਿਹਾ, ਵਾਹਿਗੁਰੂ ਸ਼ੇਰੇ ਪੰਜਾਬ ਦੇ ਵਫਾਦਾਰ ਰਿਹਾ, ਇੱਕੇ ਨਿਸ਼ਾਨ ਥੱਲੇ ਇਕੱਤਰ ਹੋਇਆ ਔਰ ਮੇਰੀ ਮੌਤ ਦੀ ਖਬਰ ਕੰਨੋਂ ਤੱਕ ਜਾਣੀ ਨਹੀਂ ਚਾਹੀਦੀ। ਤੁਸੀਂ ਸਾਰੇ ਨਲੂਏ ਕਿੰਨੇ ਸਮੇਂ ਤੱਕ ਮਰਦ ਸਰਦਾਰ ਹਰੀ ਸਿੰਘ ਨਲੂਏ ਦਾ ਕਛਹਿਰਾ, ਉਹਦੇ ਬਸਤਰ ਬਾਹਰ ਸੁੱਕਣੇ ਪਾ ਦਿੰਦੇ ਰਹੇ ਤੇ ਅਫਗਾਨੀਆਂ ਨੂੰ ਸਾਹ ਸੁੱਕ ਜਾਂਦੇ ਸੀ, ਮੂੰਹ ਸੁੱਕ ਜਾਂਦਾ ਸੀ ਅਫਗਾਨੀਆਂ ਦਾ ਕਿ ਮਰਦ ਸਰਦਾਰ ਹਰੀ ਸਿੰਘ ਨਲੂਆ ਅਜੇ ਜਿਉਂਦਾ ਹੈ। ਪਠਾਣੀਆਂ ਅੱਜ ਤੱਕ ਇਸ ਉਦਾਹਰਣ ਦਿੰਦੀਆਂ ਨੇ, ਚੁੱਪ ਸ਼ਾਹ ਹਰੀਆ ਰੰਗ ਲੈ, ਕਹਿੰਦੀ ਚੁੱਪ ਕਰਦਾ ਨਹੀਂ ਤੇ ਹਰੀ ਸਿੰਘ ਨਲੂਆ ਆ ਜਾਏਗਾ। ਤੇ ਸਾਡੀਆਂ ਮਾਵਾਂ ਚੁੱਪ ਕਰਦਾ ਨਹੀਂ ਤੇ ਮਾਣੋ ਬਿੱਲੀ ਆ ਜਾਊ। ਸਾਡੀਆਂ ਮਾਵਾਂ ਸ਼ੇਰਾਂ ਦੇ ਪੁੱਤਾਂ ਨੂੰ ਮਾਣੋ ਬਿੱਲੀਆਂ ਤੋਂ ਡਰਾਈਆਂ ਗਈਆਂ, ਉਹ ਡਰਾਉਂਦੀਆਂ ਰਹੀਆਂ, ਉਹ ਮਾਣੋ ਬਿੱਲੀ ਕਿਹੜੀ ਮਾਣੋ ਬਿੱਲੀ ਕਿਸੇ ਨੇ ਵੇਖੀ ਹੈ? ਨਹੀਂ ਮਾਓ, ਮਾਂ ਗੁਜਰੀ ਦਾ ਜੀਵਨ ਪੜ੍ਹੋ, ਮਾਂ ਸਾਹਿਬ ਕੌਰ ਦਾ ਜੀਵਨ ਪੜ੍ਹੋ, ਮਾਈ ਭਾਗੋ ਦਾ ਜੀਵਨ ਪੜ੍ਹੋ, ਤੁਸੀਂ ਉਹਨਾਂ ਦੀਆਂ ਧੀਆਂ ਹੋ ਔਰ ਆਪਣੇ ਧੀਆਂ ਪੁੱਤਰਾਂ ਨੂੰ ਇਹ ਸਿੱਖਿਆ ਦਿਓ, ਸਿੱਖੀ ਸਿੱਖਿਆ ਗੁਰ ਵਿਚਾਰ। ਇਤਿਹਾਸ ਕਹਿੰਦਾ ਹੈ ਕਿ ਮਰਦ ਸਰਦਾਰ ਹਰੀ ਸਿੰਘ ਨਲੂਆ ਆਖਰੀ ਸਿੱਖਿਆ ਦੇ ਕੇ ਮੈਦਾਨੇ ਜੰਗ ਜਮਰਾਓ ਦੇ ਕਿਲੇ ਅੰਦਰ ਸਦਾ ਦੀ ਨੀਂਦ ਸੌਂ ਗਿਆ। ਇੱਥੇ ਮਰਦ ਦਾ ਅਦਬ ਤੇ ਸਤਿਕਾਰ ਦੇ ਸਹਿਤ ਚਿਖਾ ਚਿਣ ਕੇ, ਚੰਦਨ ਦੀ ਚਿਖਾ ਚਿਣ ਕੇ ਸੰਸਕਾਰ ਕੀਤਾ ਗਿਆ। ਸਿੱਖ ਰਾਜ ਦਾ ਉਹ ਮਜ਼ਬੂਤ ਥੰਮ, ਐਉਂ ਮੰਨੋ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਰੀੜ੍ਹ ਦੀ ਹੱਡੀ ਅੱਜ ਟੁੱਟ ਗਈ। ਇਸੇ ਗਮ ਦਾ ਮਾਰਿਆ ਹੋਇਆ ਸ਼ੇਰੇ ਪੰਜਾਬ ਮੰਜੇ ਤੇ ਪੈ ਗਿਆ। ਇਸ ਤੋਂ ਅੱਗੇ ਜਾਣ ਦਾ ਸਮਾਂ ਨਹੀਂ। ਤੁਸੀਂ ਮਨਾਂ ਮੋਹੀ ਮੁਹੱਬਤ ਸਾਡੇ ਨਗਮਿਆਂ ਨੂੰ ਦਿੱਤੀ ਹੈ।